ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰiyat ਨਾਲ ਹੋਵੋਗੇ ਬੀਤੇ ਦਿਨੋਂ ਇੱਕ ਖਬਰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਗਰਦਿਸ਼ ਕਰੰਦੀ ਸੀ ਜੇ ਦੇ ਵਿੱਚ ਪੰਜਾਬ ਪੁਲਿਸ ਦੇ ਨੌਜਵਾਨਾਂ ਦੇ ਉੱਤੇ ਇਲਜ਼ਾਮ ਲਾਇਆ ਜਾਂਦਿਆ ਸੀਗਾ ਕਿ ਉਹਨਾਂ ਨੇ ਫੌਜੀ ਅਫਸਰ ਨੂੰ ਬੁਰੀ ਤਰ੍ਹਾਂ ਮਾਰਿਆ ਹੈਗਾ ਉਹਨਾਂ ਦੀ ਘਰ ਵਾਲੀ ਜਿਹੜੀ ਫੌਜੀ ਅਫਸਰ ਦੀ ਘਰ ਵਾਲੀ ਹੈ ਉਹਦਾ ਇਹ ਕਹਿਣਾ ਸੀਗਾ ਕਿ ਇਹ ਗੁੰਡਾ ਗਰਦੀ ਕਰਦੀ ਹੈਗੀ ਹੈ ਮਾਰਨੇ ਤੋਂ ਬਾਅਦ ਸਾਡੀ ਸੁਣਵਾਈ ਵੀ ਨਹੀਂ ਕੀਤੀ ਜਾ ਰਹੀ ਹੈਗੀ ਥਾਣੇ ਦੇ ਵਿੱਚ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਜਾਂਦੀ ਹੈਗੀ ਜਦੋਂ ਉਹਨੇ ਇਹ ਬਿਆਨ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਤੇ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਗਈ ਤੇ ਹੁਣ ਜਿਹੜੀ ਹੈ ਫੌਜ ਉਹ ਵੀ ਐਕਸ਼ਨ ਦੇ ਵਿੱਚ ਆ ਰਹੀ ਆ ਔਰ ਉਹਨੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਖਿਲਾਫ ਵੱਡਾ ਐਕਸ਼ਨ ਕਰਨੇ ਦਾ ਐਲਾਨ ਕਰ ਦਿੱਤਾ ਹੈਗਾ ਹੈ ਸਾਰਾ ਮਾਮਲਾ ਕੀ ਹੈ ਇਸ ਦੇ ਮਤਲਬ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਸੋ ਚਲ ਕੇ ਵੀਡੀਓ ਵੇਖਣੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਫੌਜ ਨੇ ਪੰਜਾਬ ਦੀ ਪੁਲਿਸ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ ਬੀਤੀ ਰਾਤ ਜਿਹੜਾ ਕੱਲ ਇੱਕ ਵੀਡੀਓ ਵਾਇਰਲ ਹੋਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਕਿ ਉਹ ਹੀ ਪੁਲਿਸ ਦੇ ਗੁੰਡੇ ਗੁੰਡੇ ਕਹਿ ਸਕਦੇ ਜਿਵੇਂ ਕਿ ਉਹਨਾਂ ਦੀ ਘਰ ਵਾਲੀ ਤੋਂ ਮਾਫੀ ਮੰਗ ਰਹੇ ਸੀ ਉਹਦੀਆਂ ਵੀ ਵੀਡੀਓ ਵਾਇਰਲ ਹੋ ਚੁੱਕੀਆਂ ਤੇ ਆਪਣੇ ਚੈਨਲ ਤੇ ਵੀ ਮੈਂ ਪਾ ਚੁੱਕਿਆ ਔਰ ਅੱਜ ਜਿਹੜਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ ਪੰਜਾਬ ਦੀ ਪੁਲਿਸ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਉਹ ਨੌਜਵਾਨਾਂ ਦਾ ਜਿਹਨੂੰ ਆਰਮੀ ਰੈਜਿਮੈਂਟ ਕਹਿੰਦੇ ਆ ਪੰਜਾਬ ਦੀ ਉਹ ਫੌਜ ਆ ਉਹ ਜਿਨ੍ਹਾਂ ਨੇ ਪੂਰੀ ਪੰਜਾਬ ਪੁਲਿਸ ਨੂੰ ਇੱਕ ਹੋਰ ਵੱਡਾ ਬਹੁਤ ਵੱਡਾ ਚੈਲੰਜ ਕਰ ਦਿੱਤਾ ਤੇ ਪੰਜਾਬ ਦੀ ਪੁਲਿਸ ਦੇ ਪਸੀਨੇ ਛੜਾ ਦਿੱਤੇ ਨੇ ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਕਿਉਂਕਿ ਇੱਕ ਕਰਨਲ ਨੂੰ ਕੁੱਟਣਾ ਇੱਕ ਬਹੁਤ ਵੱਡਾ ਭਾਰੀ ਪੈ ਗਿਆ ਪੰਜਾਬ ਦੀ ਪੁਲਿਸ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਕੀ ਕਿਹਾ ਸੀ ਆਰਮੀ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ ਔਰ ਜਿਹੜਾ ਅੱਜ ਦਾ ਐਕਸ਼ਨ ਹੈ ਪੂਰਾ ਵੱਡਾ ਐਕਸ਼ਨ ਕਰ ਦਿੱਤਾ ਪੰਜਾਬ ਦੀ ਪੁਲਿਸ ਦੇ ਉੱਤੇ ਉਨਾ ਫੌਜੀਆਂ ਨੇ ਪੰਜਾਬ ਦੀ ਪੋਸ ਨੂੰ ਇੱਕ ਐਸਾ ਸਬਕ ਸਿਖਾਉਣ ਜਾ ਰਹੀ ਆ ਪੰਜਾਬ ਦੀ ਉਹ ਮਿਲਟਰੀ ਜਿਨ੍ਹਾਂ ਦਾ ਇੱਕ ਐਸਾ ਐਕਸ਼ਨ ਦੇਖ ਕੇ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਮਾਹੌਲ ਬਣ ਗਿਆ ਲੋਕ ਇੱਥੋਂ ਤੱਕ ਵੀ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਵੀ ਲੱਗ ਸਕਦਾ ਕਿਉਂਕਿ ਲੜਾਈ ਹਲੇ ਕਮਜ਼ੋਰ ਨਹੀਂ ਲੜਾਈ ਵੱਧ ਚੁੱਕੀ ਹੈ ਜਿਹੜਾ ਕਿ ਇਹਨਾਂ ਨੇ ਕਰਨਲ ਨੂੰ ਕੁੱਟਿਆ ਹੁਣ ਲੜਾਈ ਵੱਧ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਕੁਝ ਵੀ ਹੋ ਸਕਦਾ ਪੰਜਾਬ ਦੀ ਆਰਮੀ ਕੀ ਕਹਿ ਰਹੀ ਆ ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆਂ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਕਿਉਂਕਿ ਪੰਜਾਬ ਦੀ ਜਨਤਾ ਅਕਸਰ ਤੁਸੀਂ ਵੇਖਿਆ ਕਿ ਪੰਜਾਬ ਦੀ ਉਹ ਆਰਮੀ ਨੂੰ ਜਿਹੜੀ ਸਰਹੱਦਾਂ ਦੇ ਉੱਤੇ ਸਾਡੇ ਲਈ ਪ੍ਰੋਟੈਕਟ ਕਰਦੇ ਨੇ ਪੂਰੇ ਦੇਸ਼ ਨੂੰ ਔਰ ਉਹਨਾਂ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਖੜ ਗਿਆ ਕੱਲਾ ਪੰਜਾਬੀ ਨਹੀਂ ਬਲਕਿ ਸਾਰੀਆਂ ਮੁਲਕ ਦੀਆਂ ਸਟੇਟਾਂ ਉਸੇ ਕਰਨਲ ਦੇ ਨਾਲ ਨੇ ਮੁਲਕ ਭਰਦੇ ਲੋਕ ਉਹਨਾਂ ਦੇ ਨਾਲ ਨੇ ਆਰਮੀ ਕੀ ਕਹਿ ਰਹੀ ਆ ਆਰਮੀ ਦਾ ਅਗਲਾ ਚੈਲੰਜ ਤੇ ਅਗਲਾ ਐਕਸ਼ਨ ਕੀ ਆ ਉਹ ਵੀ ਸੁਣ ਲਓ ਜਰਾ ਸੁਣੋ डिसिप्लिन है जो हमें रोक के रखा है अदरवाइज किसी पुलिस ऑफिसर की आर्मी के जवान के हाथ लगा दे वो उनकी गुंडागर्दी गुंडागर्दी से जवाब नहीं दे सकती क्योंकि आर्मी जब अपने तरीके से जवाब देती है तो दहशत आती है अगर वो आर्मी को कमजोर समझ के ये चीज करते हैं तो जो भी ये करता है वो बड़ी गलत भूल में है वो एक आर्मी ऑफिसर अपने परिवार के साथ शाम को एक होटल में खाना खा रहा है पुलिस आती है और से शराब के नशे में कभी एनकाउंटर किया उन्होंने एक दो दिन पहले शायद उसका भी नशा था जब उनकी वाइफ एसएसपी के पास जाती जाती है है पुलिस में जाती है, तो वहां पे उनकी कोई सुनवाई नहीं होती मेरी निगाह में जितना वो बारह पुलिस के गुंडे मैं उनके गुंडा इसलिए बोलूंगा क्योंकि हरकत उनकी कोई पुलिस की वर्दी के इंस्पेक्टर सब इंस्पेक्टर या सिपाहियों की नहीं थी बल्कि एक गुंडे की हरकत थी क्या कारण है कि एसएसपी नालक नानक इनको प्रोटेक्ट कर रहे हैं मुख्यमंत्री तो और गृह मंत्री उनके मुंह से एक शब्द नहीं निकला मुझे दया आती है पंजाब जो हिंदुस्तान का सबसे अच्छा राज्य था स्पोर्ट्स में हर चीज में और इनके यूथ जो बाहर जा रहे हैं शायद इस राज्य का ये इस प्रकार का एडमिनिस्ट्रेशन ही उनको अपने राज्य से ਦੂਰ ਕਰਤਾ ਹੈ ਔਰ ਵਿਦੇਸ਼ ਵੇਜਤਾ ਹੈ ਬਹੁਤ ਵੱਡੀ ਖਬਰ ਹੈ ਜਿਹੜੀ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਇੱਕ ਹੋਰ ਐਕਸ਼ਨ ਹੋਣ ਜਾ ਰਿਹਾ ਕੀ ਕਿਹਾ ਸੀ ਆਰਮੀ ਨੇ ਕਿਉਂਕਿ ਪੰਜਾਬ ਦੀ ਪੁਲਿਸ ਨੂੰ ਖੁੱਲੀ ਸ਼ੂਟ ਦਿੱਤੀ ਹੈ ਸਾਡੇ ਮੁੱਖ ਮੰਤਰੀ ਨੇ ਕਿਉਂਕਿ ਇਸੇ ਕਰਕੇ ਪੰਜਾਬ ਸਾਡਾ ਖਾਲੀ ਹੋ ਰਿਹਾ ਹੈ ਪੰਜਾਬ ਦੇ ਲੋਕਾਂ ਨੂੰ ਪੁਲਿਸ ਦੇ ਉੱਤੇ ਇੰਨਾ ਕਿ ਵੀ ਭਰੋਸਾ ਨਹੀਂ ਹੈਗਾ ਔਰ ਹੁਣ ਅੱਗੇ ਦਾ ਐਕਸ਼ਨ ਕੀ ਹੈ ਆਰਮੀ ਦਾ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਉਹਨਾਂ ਦੀ ਪਤਨੀ ਵੱਲੋਂ ਇੱਕ ਬਹੁਤ ਵੱਡੀ ਗੱਲ ਕਹੀ ਗਈ ਹੈ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਜਿੰਨਾ ਚਿਰ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਚਾਰੇ ਪੁਲਿਸ ਅਫਸਰਾਂ ਦੇ ਉੱਤੇ ਉਹਨਾਂ ਚਿਰ ਇਹ ਚੈਨਲ ਨਹੀਂ ਬੈਠਣ ਵਾਲੀ ਆਰਮੀ ਤੇ ਜੇਕਰ ਕਹਿੰਦੇ ਕੋਈ ਇਹਦੀ ਪੁੱਲ ਦੇ ਵਿੱਚ ਹੋਵੇ ਤਾਂ ਫੇਰ ਕੁਝ ਵੱਡਾ ਹੋ ਸਕਦਾ ਪੰਜਾਬ ਦੇ ਅੰਦਰ ਇਨਕਾਊਂਟਰ ਤੱਕ ਕਹਿਣ ਦਿੱਤਾ ਉਹਨਾਂ ਨੇ ਕਿ ਅਸੀਂ ਇਨਕਾਊਂਟਰ ਤੱਕ ਵੀ ਕਰ ਸਕਦੇ ਹਾਂ ਇੱਕ ਪਾਸੇ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਪੁਲਿਸ ਅਣਪਛਾਤੀ ਸੀ ਤੇ ਦੂਜੇ ਪਾਸੇ ਉਹਨਾਂ ਨੇ ਜਵਾਬ ਇਹ ਦਿੱਤਾ ਕਿ ਫੇਰ ਭਾਈ ਫਿਰ ਜਿਹੜੀ ਕਿ ਫੌਜ ਹੈ ਉਹ ਵੀ ਇੱਕ ਤਰ੍ਹਾਂ ਦਾ ਅਣਪਛਾਤੀ ਬਣ ਜਾਣੀ ਹੈ ਤੇ ਫਿਰ ਤੁਹਾਡੇ ਕੋਲ ਜਵਾਬ ਕੀ ਹੈ ਜੇਕਰ ਕੱਲ ਨੂੰ ਉਹਨਾਂ ਪੁਲਿਸ ਵਾਲਿਆਂ ਦਾ ਐਨਕਾਊਂਟਰ ਹੋ ਜਾਂਦਾ ਤੇ ਫਿਰ ਤੁਸੀਂ ਇਹ ਦੱਸੋ ਆਰਮੀ ਦਾ ਕੀ ਬਗਾੜੂਗੀ ਪੁਲਿਸ ਆਰਮੀ ਖੁਦ ਕਹਿ ਰਹੀ ਹੈ ਇਹ ਮੈਂ ਨਹੀਂ ਕਹਿ ਰਿਹਾ ਇਹ ਆਰਮੀ ਕੀ ਕਹਿੰਦੀ ਹੈ ਕਹਿੰਦੇ ਸਾਡਾ ਜਿਹੜਾ ਰਤਬਾ ਨਾ ਤੇ ਜੇਕਰ ਅਸੀਂ ਆਪਦੀ ਆਈ ਤੇ ਆ ਗਏ ਤੇ ਫਿਰ ਸਾਡੇ ਉਸ ਨਾਲ ਦਹਿਸ਼ਤ ਪਾਉਣੀ ਆ ਪੂਰੇ ਮੁਲਖ ਦੇ ਵਿੱਚ ਫਿਰ ਇਹ ਸੰਭਾਲਿਆ ਨਹੀਂ ਸੰਭਲਣੀ ਤੇ ਪੂਰੇ ਹਿੰਦੁਸਤਾਨ ਦੀ ਜਿਹੜੀ ਧਰਤੀ ਹੈ ਉਹ ਇਹਨਾਂ ਪੁਲਿਸ ਵਾਲਿਆਂ ਲਈ ਬਹੁਤ ਛੋਟੀ ਪੈ ਜਾਣੀ ਆ ਕਿਉਂਕਿ ਫੇਰ ਤੁਸੀਂ ਵੀ ਜਾਣਦੇ ਹੋ ਕਿ ਆਰਮੀ ਦੇ ਪ੍ਰਤੀ ਲੋਕਾਂ ਦੇ ਦਿਲਾਂ ਦੇ ਵਿੱਚ ਕਿੰਨੀ ਇੱਜ਼ਤ ਹੈ ਤੇ ਜਿਹੜੀ ਪੰਜਾਬ ਦੀ ਪੁਲਿਸ ਹੈ ਇਹਨਾਂ ਦੇ ਪ੍ਰਤੀ ਕੀ ਜਿੱਦਾਂ ਉਹ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਅਗਲਾ ਐਕਸ਼ਨ ਕੀ ਹੈ ਪੰਜਾਬ ਦੀ ਪੁਲਿਸ ਦੇ ਉੱਤੇ ਆਰਮੀ ਦਾ ਯਾਨੀ ਆਰਮੀ ਕਹਿ ਰਹੀ ਹੈ ਜੇਕਰ ਤੁਸੀਂ ਇਹਦੇ ਇਹਨਾਂ ਉੱਤੇ ਕਾਰਵਾਈ ਨਾ ਕੀਤੀ ਤੇ ਫੇਰ ਅਸੀਂ ਆਪਣੇ ਤਰੀਕੇ ਦੇ ਨਾਲ ਕਾਰਵਾਈ ਕਰਾਂਗੇ ਉਹਨਾਂ ਨੇ ਇੱਥੇ ਦੇ ਕਹਿ ਦਿੱਤਾ ਹੋ ਸਕਦਾ ਉਹ ਚੱਕ ਕੇ ਲੈ ਜਾਣੇ ਨਾ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉਹਦੇ ਉੱਤੇ ਹਮਲਾ ਕੀਤਾ ਕਰਨਲ ਸਾਹਿਬ ਤੇ ਮੁੱਦਾ ਛੋਟਾ ਨਹੀਂ ਮੁੱਦਾ ਬਹੁਤ ਵੱਡਾ ਪੰਜਾਬ ਦੇ ਵਿੱਚ ਇੱਕ ایسی دہشت ਆ ਲੋਕਾਂ ਦੇ ਅੰਦਰ ਤੇ ਪੰਜਾਬ ਦੀ ਪੁਲਿਸ ਤੋਂ ਲੋਕ ਡਰ ਚੁੱਕੇ ਨੇ ਕਿਸੇ ਦਾ ਵੀ ਇਨਕਾਊਂਟਰ ਹੋ ਰਿਹਾ ਔਰ ਦੂਜੇ ਪਾਸੇ ਇੱਕ ਪੰਜਾਬ ਦੇ ਵਿੱਚੋਂ ਵਕੀਲ ਸਾਹਿਬ ਨੇ ਉਹਨਾਂ ਨੇ ਇੱਕ ਇਹਨਾਂ ਦਾ ਕੇਸ ਲੜਨ ਦੀ ਕੋਸ਼ਿਸ਼ ਕੀਤੀ ਹੈ ਉਹ ਕਹਿ ਰਹੇ ਨੇ ਕਿ ਭਾਈ ਜਿਹੜੇ ਉਹਨਾਂ ਦੇ ਬੇਟੇ ਸੀ ਕਰਨਲ ਦੇ ਉਹਨਾਂ ਨੇ ਪਹਿਲੇ ਇੱਕ ਇਨਸਪੈਕਟਰ ਦੇ ਨੱਕ ਦੇ ਉੱਤੇ ਮੁੱਕਾ ਮਾਰਿਆ ਉਸ ਤੋਂ ਬਾਅਦ ਉਹ ਆਪਣੀ ਗੱਡੀ ਦੇ ਵਿੱਚ ਜਾ ਕੇ ਬਹਿ ਜਾਂਦੇ ਫਿਰ ਤਾਂ ਕਹਿੰਦੇ ਚੰਗਾ ਹੁੰਦਾ ਤੇ ਜੇਕਰ ਕਹਿੰਦੇ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ ਤਾਂ ਫਿਰ ਕਹਿੰਦੇ ਕਰਨਲ ਨੂੰ ਕੁੱਟਿਆ ਗਿਆ ਇਹ ਵਕੀਲ ਦੇ ਬਿਆਨ ਨੇ ਔਰ ਦੂਜੇ ਪਾਸੇ ਵੇਖੋ ਵੀ ਵਕੀਲ ਤਾਂ ਵਕੀਲ ਹੈ ਜਿਹੜੇ ਇਹਨਾਂ ਦੇ ਕਲਾਇੰਟ ਬਣੇ ਹੋਏ ਆ ਉਹੀ ਪੁਲਿਸ ਵਾਲੇ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ ਉਹ ਇੱਕ ਪਾਸੇ ਵੀਡੀਓ ਕਾਲ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਨਹੀਂ ਕਿ ਮਾਫੀ ਮੰਗ ਰਹੇ ਉਹਨਾਂ ਦੀ ਘਰ ਵਾਲੀ ਤੋਂ ਕਰਨਲ ਸਾਹਿਬ ਦੀ ਘਰ ਵਾਲੀ ਤੋਂ ਮਾਫੀ ਮੰਗ ਚੁੱਕੇ ਨੇ ਚਾਰੇ ਪੁਲਿਸ ਅਫਸਰ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦੇ ਸਾਡੇ ਪੰਜਾਬ ਦੇ ਵਕੀਲ ਉਹਨਾਂ ਲੋਕਾਂ ਦੀ ਮਦਦ ਕਰਨ ਤੇ ਲੱਗੇ ਨੇ ਇਹ ਕਹ ਪਈ ਤੁਹਾਡੇ ਕਲਾਇੰਟ ਨੇ ਤੁਸੀਂ ਦਾ ਕਰੋਗੇ ਪਰ ਕਿਤੇ ਨਾ ਕਿਤੇ ਪੰਜਾਬ ਦੀ ਪੂਰੇ ਮਰਥ ਦੀ ਜਿਹੜੀ ਜਨਤਾ ਹੈ ਇਹਨਾਂ ਗੱਲਾਂ ਨੂੰ ਸਵੀਕਾਰ ਨਹੀਂ ਕਰੂਗੀ ਜਿੰਨਾ ਚਿਰ ਉਹਨਾਂ ਚਾਰੇ ਯਾਨੀ ਪੁਲਿਸ ਅਫਸਰਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਕਿਉਂਕਿ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਫਿਰ ਦੂਜੇ ਪਾਸੇ ਜਿਹੜੀ ਫੌਜ ਹੈ ਉਹਨਾਂ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਵੀ ਅਸੀਂ ਇਹਨਾਂ ਨੂੰ ਬੰਨ੍ਹ ਵੀ ਸਕਦੇ ਹਾਂ ਜੇ ਚਾਹੀਏ ਤੇ ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਨੂੰ ਕਈ ਵਾਰ ਪਹਿਲਾਂ ਥਾਣੇ ਘੇਰੇ ਗਏ ਆ ਜੇਕਰ ਕਿਸੇ ਦੇ ਯਾਦ ਨਾ ਹੋਵੇ ਤਮੋਂ ਯਾਦ ਦਿਵਾਉਣਾ ਚਾਹੁੰਨਾ ਪੰਜਾਬ ਪੁਲਿਸ ਦੇ ਥਾਣੇ ਪੰਜਾਬ ਦੀ ਉਹੀ ਆਰਮੀ ਦੁਆਰਾ ਘੇਰੇ ਗਏ ਨੇ ਜਿਹੜੀ ਬਾਰਡਰਾਂ ਦੇ ਉੱਤੇ ਸਾਡੇ ਮੁਲਕ ਦੀ ਰੱਖਿਆ ਕਰਦੀ ਐ ਤਾਂ ਐਸੇ ਕਰਕੇ ਆਰਮੀ ਨੇ ਕਿਹਾ ਜੇਕਰ ਅਸੀਂ ਆਪ ਦੀ ਆਈ ਤੇ ਆ ਗਏ ਫੇਰ ਤੁਹਾਨੂੰ ਜਿਹੜੀ ਹਿੰਦੁਸਤਾਨ ਦੀ ਜ਼ਮੀਨ ਐ ਇਹ ਬਹੁਤ ਛੋਟੀ ਪੈ ਜਾਣੀ ਐ ਪਰ ਮੈਂ ਪੁੱਛਣਾ ਚਾਹੁੰਦਾ ਸਾਡੇ ਵਾਲੇ ਪੰਜਾਬੀਆਂ ਤੋਂ ਕਿ ਭਾਈ ਤੁਹਾਡਾ ਕੀ ਕਹਿਣਾ ਹੈ ਕਿਉਂਕਿ ਮੁਲਕ ਭਰ ਦੇ ਵਿੱਚੋਂ ਜਿੰਮੇ ਮੈਂ ਦੇਖ ਰਿਹਾ ਬਹੁਤ ਸਾਰੀ ਜਨਤਾ ਸਪੋਰਟ ਕਰ ਰਹੀ ਐ ਕਰਨਲ ਸਾਹਿਬ ਨੂੰ ਕਿਉਂਕਿ ਉਹ ਸਾਡੇ ਫੌਜੀ ਨੇ ਉਹਨਾਂ ਦੇ ਉੱਤੇ ਮਾਣ ਬਹੁਤ ਸਾਰਾ ਸਾਡੇ ਲੋਕਾਂ ਨੂੰ ਸਾਨੂੰ ਵੀ ਐਸ ਕਰਕੇ ਉਹਨਾਂ ਦੇ ਨਾਲ-ਨਾਲ ਜਿਹੜੀ ਸਾਡੀ ਆਵਾਜ਼ ਹੈ ਉਹਨੂੰ ਵੀ ਦੂਰ ਤੱਕ ਪਹੁੰਚਾਉਣ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਮਦਦ ਕਰ ਰਹੇ ਨੇ ਬਾਹਰਲੇ ਮੁਲਕਾਂ ਤੱਕ ਕਰ ਰਹੇ ਨੇ ਅਲੱਗ-ਅਲੱਗ ਸਟੇਟਾਂ ਦੇ ਲੋਕ ਕਰ ਰਹੇ ਨੇ ਤੇ ਇਹ ਗੱਲ ਇਕੱਲੇ ਕਰਨਲ ਦੀ ਨਹੀਂ ਗੱਲ ਸਾਰੀ ਜਨਤਾ ਦੀ ਹੈ ਜਨਤਾ ਦੇ ਪ੍ਰਤੀ ਜਿਹੜਾ ਉਹਨਾਂ ਦਾ ਯੋਗਦਾਨ ਜਿਹੜਾ ਕਿ ਪੂਰੇ ਮੁਲਕ ਭਰ ਨੂੰ ਪ੍ਰੋਟੈਕਟ ਕਰ ਕੌਣ ਕਰਦਾ ਸਾਡੇ ਪੰਜਾਬ ਦੇ ਉਹੀ ਨੌਜਵਾਨ ਜਿਹੜੇ ਸਹਹਾਦਤ ਤੇ ਲੜਦੇ ਨੇ ਜਿਨ੍ਹਾਂ ਨੂੰ ਫਿਰ ਚੀਨ ਦੇ ਵਿੱਚ ਜੁੱਧ ਲੱਗਣ ਦੇ ਬਾਵਜੂਦ ਵੀ ਸਾਡਾ ਪ੍ਰਧਾਨ ਮੰਤਰੀ ਕਹਿੰਦਾ ਕਿ ਭਾਈ ਚੀਨ ਦੇ ਨਾਲ ਜੁੱਧ ਲੱਗਿਆ ਹੁਣ ਇੱਥੇ ਰੈਜiment ਭੇਜੋ ਰੈਜiment ਕੌਣ ਹੈ ਸਿੱਖਾਂ ਦੀ ਆਰਮੀ ਉਹਦਾ ਬਹੁਤ ਵੱਡਾ ਡਾਂਕਾ ਮੁਰਖਾਂ ਤੱਕ ਤਾਂ ਫੇਰ ਸਾਡੇ ਉਹੀ ਨੌਜਵਾਨਾਂ ਨੂੰ ਪੰਜਾਬ ਦੀ ਇੱਕ ਐਸੀ ਪੁਲਿਸ ਕੁੱਟ ਦਿੰਦੀ ਹੈ ਜਿਨ੍ਹਾਂ ਦੀ ਕੋਈ ਯਾਨੀ ਅਹਿਮੀਅਤ ਨਹੀਂ ਜਨਤਾ ਦੇ ਵਿੱਚ ਜਿਨ੍ਹਾਂ ਦੀ ਕੋਈ ਇੱਜ਼ਤ ਵੀ ਹੈ ਨਹੀਂ ਇਹ ਗੱਲ ਬਹੁਤ ਵੱਡੀ ਆ ਪੰਜਾਬ ਦੇ ਲੋਕ ਕਹਿੰਦੇ ਨੇ ਇਹ ਗੱਲ ਤਾਂ ਹੁਣ ਪੰਜਾਬੀਓ ਤੁਹਾਡੇ ਤੋਂ ਪੁੱਛਣਾ ਚਾਹਨਾ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਕਿਉਂਕਿ ਲੋਕਤੰਤਰ ਆ ਤੁਸੀਂ ਲਿਖ ਸਕਦੇ ਹੋ ਤਾਂ ਮੈਂ ਪੁੱਛਣਾ ਚਾਹਣਾ ਤੁਹਾਡੀ ਰਾਏ ਕੀ ਹੈ ਪੰਜਾਬ ਦਾ ਕੰਨਾ ਕੰਨਾ ਬੱਚਾ ਮੇਰੀ ਬੇਨਤੀ ਹੈ ਇਸ ਵੀਡੀਓ ਨੂੰ ਬਹੁਤ ਸ਼ੇਅਰ ਕਰਨੀ ਹੈ ਕਿ ਇਹ ਗੱਲ ਇਕੱਲੇ ਪੰਜਾਬ ਦੀ ਨਹੀਂ ਗੱਲ ਪੂਰੇ ਮੁਲਕ ਦੀ ਹੈ ਅੱਗੇ ਤੋਂ ਨਾ ਕੋਈ ਐਸਾ ਮਾਮਲਾ ਹੋਵੇ ਇਸ ਕਰਕੇ ਵੀਡੀਓ ਦੇ ਵਿੱਚ ਯੋਗਦਾਨ ਹਰ ਇੱਕ ਪੰਜਾਬੀ ਨੇ ਹਰ ਇੱਕ ਹਿੰਦੁਸਤਾਨ ਦੇ ਨਾਗਰਿਕ ਨੇ ਦੇਣਾ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਨਰ ਦੇ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਮਿਲਦੇ ਆ ਅਗਲੇ ਟੌਪ ਤੇ ਮੇਰਾ ਤੁਸੀਂ ਸਾਰੇ ਜਾਣਦੇ ਹੋ ਬੀਤੇ ਦਿਨੋਂ ਇੱਕ ਖਬਰ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰਨ ਦੀ ਸੀਗੀ ਕਿ ਇੱਕ ਫੌਜੀ ਅਫਸਰ ਨੂੰ ਪੰਜਾਬ ਪੁਲਿਸ ਦੇ ਕੁਝ ਨੌਜਵਾਨਾਂ ਨੇ ਬੁਰੀ ਤਰ੍ਹਾਂ ਮਾਰਿਆ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਥਾਣੇ ਜਾ ਕੇ ਉਹਨਾਂ ਦੇ ਖਿਲਾਫ ਰਿਪੋਰਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਈ ਜਿਸ ਤੋਂ ਬਾਅਦ ਉਸ ਦੀ ਬੀਵੀ ਨੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਇਹ ਪੈਗਾਮ ਜਾਰੀ ਕੀਤਾ ਕਿ ਪੰਜਾਬ ਦੇ ਗੁੰਡੇ ਹੈਗੇ ਜਿਹੜਾ ਕਿ ਗੁੰਡਾਗਰਦੀ ਕਰਦੇ ਹੈਗੀ ਆ ਔਰ ਹੁਣ ਇਹਨਾਂ ਨੇ ਫੌਜ ਦੇ ਖਿਲਾਫ ਵੀ ਇੱਕ ਕਰਨੀ ਸ਼ੁਰੂ ਕਰ ਦਿੱਤੀ ਹੈਗੀ ਆ ਉਹ ਕਰਨਲ ਜਿਹਨੂੰ ਕੋਟ ਮਾਰ ਕੀਤੀ ਸੀਗੀ ਉਹਦੀ بیوی ਨੇ ਸੋਸ਼ਲ ਮੀਡੀਆ ਦੇ ਉੱਤੇ ਪੈਗਾਮ ਪਾਇਆ ਔਰ ਉਸ ਪੈਗਾਮ ਤੋਂ ਬਾਅਦ ਹੁਣ ਪੰਜਾਬ ਦੀ ਜਿਹੜੀ ਫੌਜ ਹੈ ਜਿਹੜੀ ਫੌਜ ਹੈਗੀ ਉਹ ਵੀ ਐਕਸ਼ਨ ਦੇ ਵਿੱਚ ਆ ਗਈ ਹੈ ਔਰ ਉਹਨੇ ਪੰਜਾਬ ਪੁਲਿਸ ਦੇ ਖਿਲਾਫ ਵੱਡੀ ਕਾਰਵਾਈ ਕਰਨੇ ਦਾ ਵੱਡਾ ਐਕਸ਼ਨ ਕਰਨੇ ਦਾ ਐਲਾਨ ਕਰ ਦਿੱਤਾ ਹੈਗਾ ਵਾ ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਕਿ ਫੌਜੀ ਉਹ ਜਿਹੜਾ ਕਹਿ ਰਿਹਾ ਹੈ ਕਿ ਮੈਂ ਇਹਨਾਂ ਨੂੰ ਗੁੰਡੇ ਕਾਂਗਾ ਇਹ ਗੁੰਡੇ ਬਣ ਗਈ ਹੈ ਤੇ ਜੇ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੂੰ ਥਾਂ ਜਿਹੜੀ ਹੈ ਉਹ ਨਹੀਂ ਮਿਲਣੀ ਹੈਗੀ ਪੰਜਾਬ ਦੀ ਧਰਤੀ ਇਹਨਾਂ ਵਾਸਤੇ ਕੱਟ ਪੈ ਜਾਣੀ ਹੈਗੀ ਹੈ ਇਹ ਗੱਲ ਹਕੀਕਤ ਹੈ ਵੀਰੋ ਪੰਜਾਬ ਫੌਜ ਦੇ ਨਾਲ ਆਰਮੀ ਦੇ ਨਾਲ ਲੋਕਾਂ ਦੇ ਜਜ਼ਬਾਤ ਜਿਹੜੇ ਹੈ ਉਹ ਜ਼ਿਆਦਾ ਲੋਕ ਰੱਖਦੇ ਹੈਗੇ ਲੋਕ ਉਹਨਾਂ ਨੇ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਹੈਗੇ ਆ ਕਿਉਂਕਿ ਉਹ ਬਾਰਡਰ ਦੇ ਉੱਤੇ ਪੂਰੇ ਮੁਲਕ ਦੀ ਹਫਾਜ਼ਤ ਕਰਦੇ ਹੈਗੇ ਸਰਹੱਦਾਂ ਤੇ ਖੜੇ ਹੁੰਦੇ ਆ ਆਪਣੇ ਜਾਨ ਹਥੇਲੀ ਤੇ ਰੱਖ ਕੇ ਉਹ ਆਪਣੀਆਂ ਡਿਊਟੀਆਂ ਸਾਰੇ ਅੰਜਾਮ ਦੇਣਦੇ ਹੁੰਦੇ ਆ ਔਰ ਫਿਰ ਵੱਡੀ ਗੱਲ ਇਹ ਹੈ ਕਿ ਉਸੇ ਹੀ ਸਿਕਿਉਰਟੀ ਇਹਦੇ ਵਿੱਚ ਮੌਜੂਦ ਜਿਹੜੇ ਕੁਝ ਦੂਸਰੇ ਅਹਲਕਾਰ ਹੀਗੇ ਆ ਉਹ ਅਗਰ ਆਪਣੇ ਹੀ ਤਰ੍ਹਾਂ ਦੇ ਸਿਕਿਉਰਟੀ ਵਾਲੇ ਬੰਦੇ ਨੂੰ ਮਾਰਦੇ ਆ ਬੁਰੀ ਤਰ੍ਹਾਂ ਤੇ ਫਿਰ ਇਹ ਗੱਲ ਜਿਹੜੀ ਹੈ ਉਹਦਾ ਅੰਜਾਮ ਇਹੀ ਹੋਣਾ ਹੈ ਜਿਹੜਾ ਕਿ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ ਵਾ ਇਹ ਬੜੇ ਵੱਡੇ ਪੇਮਾਨੇ ਦੇ جنگ ਜਿਹੜੀ ਛੜ ਗਈ ਹੈਗੀ ਹੈ ਹੁਣ ਇਹਨੂੰ ਸੰਭਾਲਣਾ ਜਾਂ ਰੋਕਣਾ ਮੁਸ਼ਕਲ ਹੁੰਦਾ ਜਾ ਰਿਹਾ ਹੈਗਾ ਵਾ ਦੂਸਰੇ ਪਾਸੇ ਜਿਹੜੇ ਉਹ ਪੰਜਾਬ ਦੇ ਪੁਲਿਸ ਦੇ ਨੌਜਵਾਨ ਆ ਉਹਨਾਂ ਦਾ ਜਿਹੜਾ ਵਕੀਲ ਹੈ ਉਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਇਹ ਨਾ ਨੇ ਲੜਾਈ ਨਹੀਂ ਸੀ ਕੀਤੀ ਬਲਕਿ ਉਸ ਕਰਨਲ ਦੇ ਮੁੰਡੇ ਨੇ ਪਹਿਲੇ ਆਣ ਕੇ ਜਿਹੜਾ ਐਸਐਚਓ ਸੀ ਉਹਦੇ ਨੱਕ ਤੇ ਮੋਕਾ ਮਾਰਿਆ ਸੀ ਉਸ ਤੋਂ ਬਾਅਦ ਉਹਨਾਂ ਨੇ ਜਵਾਬਨ ਇਹਨਾਂ ਨੂੰ ਮਾਰਿਆ ਹੈ ਨਾ ਅਗਰ ਉਹ ਨਾ ਮਾਰਦੇ ਤੇ ਤਾਂ ਵੀ ਪੰਜਾਬ ਪੁਲਿਸ ਦੇ ਖਿਲਾਫ ਜਿਹੜੀ ਹੈ ਉਹ ਗੱਲਬਾਤ ਹੋਣੀ ਸੀਗੀ ਤੇ ਜੇ ਉਹਨਾਂ ਨੇ ਮਾਰ ਦਿੱਤਾ ਆਪਣੇ ਦਿਫਾ ਦੇ ਵਿੱਚ ਤੇ ਉਹਦੇ ਵਿੱਚ ਵੀ ਉਹਨਾਂ ਨੂੰ ਗਲਤ ਰੰਗ ਦੇ ਨਾਲ ਪੇਸ਼ ਕੀਤਾ ਜਾਂਦਿਆ ਹੈਗਾ ਉਹਨਾਂ ਨੂੰ ਗੁੰਡੇ ਬਣਾ ਕੇ ਪੇਸ਼ ਕੀਤਾ ਜਾਂਦਿਆ ਹੈਗਾ ਇਹ ਸਾਰੇ ਮਾਮਲੇ ਦੇ ਮੁਤਲਕ ਤੁਸੀਂ ਜਾਣਕਾਰੀ ਹਾਸਲ ਕੀਤੀ ਔਰ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਖਬਰਾਂ ਹੋਰ ਵੀ ਸੁਣੰਦੇ ਹੋਣੇ ਹੈ ਵੀਰੋ ਤੁਹਾਡੀ ਕੀ ਰਾਏ ਹੈ ਤੁਹਾਨੂੰ ਕੀ ਲੱਗਦਾ ਹੈਗਾ ਵੈ ਕਿ ਕੀ ਮਾਸਲ ਦੇ ਵਿੱਚ ਮਾਮਲਾ ਕੀ ਹੋਇਆ ਹੈ ਤੇ ਕਿਸ ਹੱਦ ਤੱਕ ਜਿਹੜਾ ਵੈ ਉਹ ਜ਼ਿਆਤੀ ਕੀਤੀ ਜਾਂਦੀ ਹੀ ਹੈਗੀ ਹੈ ਪੁਲਿਸ ਦੇ ਨਾਲ ਜਾਂ ਫੌਜ ਦੇ ਨਾਲ ਜਾਂ ਜਿਹੜਾ ਹੁਣ ਮਾਹੌਲ ਬਣ ਗਿਆ ਹੈਗਾ ਵੈ ਉਹਦੇ ਵਿੱਚ ਸੁਰਤ ਇਹ ਹਾਲ ਜਿਹੜੀ ਹੈ ਕਿਸ ਤਰਫ ਨੂੰ ਜਾਂਦੀ ਹੀ ਹੈਗੀ ਹੈ ਕਮੈਂਟਸ ਦੇ ਵਿੱਚ لازਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼